ਰਾਖ ਪਿਤਾ ਪ੍ਰਭ ਮੇਰੇ। ਬੇਨਤੀ ਰੂਪ ਕਰੀਏ ਨਾਮ ਜਪਦਿਆਂ ਵੀ। ਫਿਰ ਮੈਂ ਬੇਨਤੀ ਕਰਾਂ, ਨਾਮ ਜਪਦਿਆਂ ਵੀ ਅਰਦਾਸ ਕਰੀਏ। ਜਦੋਂ ਮੰਨ ਲਓ ਜ਼ਬਾਨ ਨਾਲ ਕਿਹਾ ਵਾਹਿਗੁਰੂ, ਜ਼ਬਾਨ ਨਾਲ ਕਿਹਾ ਵਾਹਿਗੁਰੂ, ਤੇ ਜੇ ਵਾਹਿਗੁਰੂ ਜ਼ਬਾਨ ਕਹਿ ਰਹੀ ਏ ਤੇ ਫੁਰਨੇ ਰੂਪ 'ਚ ਕਹਿ ਦੇ, ਦਾਤਾ ਮੈਨੂੰ ਬਖਸ਼ ਦੇ। ਗੁਰਮੁਖੋ, ਤੁਸੀਂ ਦੇਖਿਓ, ਇਸ ਅਭਿਆਸ ਨਾਲ ਨਾ ਮਨ ਨੂੰ ਹੋਰ ਟਿਕਾ ਮਿਲੇਗਾ। ਫਿਰ ਇੱਕ ਬੇਨਤੀ ਰੂਪ ਅੰਤਰ ਆਤਮੇ ਸ਼ਬਦ ਨੇ ਕਿ ਰਾਖ ਪਿਤਾ ਪ੍ਰਭ ਮੇਰੇ, ਮੋਇ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ, ਖੇਦ ਕਰੈ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਬੇਨਤੀ ਹੈ ਨਾ ਜੀ ਮਹਾਰਾਜ। ਫਿਰ ਇੱਕ ਸ਼ਬਦ ਹੋਰ ਗੁਰੂ ਸਾਹਿਬ ਜੀ ਦਾ, ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਵਿਕਾਨੋ, ਤੁਮ ਕਹੀਏ ਤੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਜੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ। ਮੈਂ ਫਿਰ ਬੇਨਤੀ ਕਰਾਂ, ਬਹੁਤ ਸ਼ਬਦ ਨੇ ਜਿਨ੍ਹਾਂ ਵਿੱਚ ਬੇਨਤੀਆਂ ਕੀਤੀਆਂ, ਦਾਤਾ ਮੈਨੂੰ ਬਚਾ। ਜਿਵੇਂ ਇੱਕ ਪਾਠ ਅਸੀਂ ਕਰਨੇ, ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛੁਡਾਵੋ। ਬੰਦੇ ਦੀ ਤਾਕਤ ਹੈ ਬਸ ਕਿ ਜਿਸ ਵਾਸ਼ਨਾ ਦੇ ਫੁਰਨੇ ਨੂੰ ਬੰਦਾ ਚੇਤੇ ਕਰਦਾ ਹੈ ਨਾ ਵੀ ਇੰਨੇ ਦਿਨ ਹੋ ਗਏ ਕਦੀ ਆ ਫੁਰਨਾ ਉੱਠੇ ਹੀ ਨਹੀਂ, ਵਾਹਿਗੁਰੂ ਜੀ ਬਖਸ਼ ਦਿਆ ਜੇ, ਉਦਣ ਹੀ ਫੁਰਨਾ ਬੰਦੇ ਨੂੰ ਸਿਰ ਪਰਨੇ ਸੱਟਦਾ। ਉਹ ਕਹਿੰਦਾ ਤੂੰ ਮੈਨੂੰ ਚੈਲੰਜ ਕਰ ਰਿਹਾ, ਤੇ ਗੁਰੂ ਜੀ ਕਹਿੰਦੇ ਤੂੰ ਕਿਉਂ ਚੈਲੰਜ ਕਰ ਰਿਹਾ, ਤੂੰ ਗੁਰੂ ਤੇ ਛੱਡ। ਕਿ ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ, ਆਪਣੀ ਬਿਦ ਆਪ ਜਨਾਵੋ, ਹਰ ਜਨ ਮੰਗਲ ਗਾਵੋ। ਗੁਰਮੁਖੋ, ਜਦੋਂ ਗਾਏਗਾ, ਮੈਨੂੰ ਯਾਦ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰੀ ਕਵੀ ਬਿਹਾਰੀ, ਉਹਦੀ ਰਚਨਾ ਬਹੁਤ ਲੰਬੇਰੀ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਉਹਨੇ ਹੱਥ ਜੋੜ ਕੇ ਇੱਕ ਵਾਰੀ ਲੱਖੀ ਜੰਗਲ 'ਚ ਕਿਹਾ ਸੀ, ਚਾਦਰ ਮੈਲੀ ਤੇ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ। ਚਾਦਰ ਮੈਲੀ ਤੇ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ, ਬਹੁਤੇ ਦਾਗ ਲੱਗੇ ਤਨ ਮੇਰੇ, ਮੈਂ ਕਿਹੜਾ ਕਿਹੜਾ ਧੋਵਾਂ। ਇਹਨਾਂ ਦਾਗਾਂ ਦੀ ਕੋਈ ਕੀਮਤ ਨਹੀਂ, ਮੈਂ ਕਿਉਂ ਕਰ ਹੱਛੀ ਹੋਵਾਂ। ਸ੍ਰੀ ਸਾਹਿਬ ਮੈਨੂੰ ਦਰਸ਼ਨ ਬਖਸ਼ੋ, ਮੈਂ ਸੱਚੇ ਸਾਬਣ ਧੋਵਾਂ। ਮੈਂ ਸਿਰਫ ਬੇਨਤੀ ਕਰਾਂਗਾ, ਅੰਤਰਮੁਖੀ ਤਾਂ ਹੋਇਆ ਜਾਣਾ ਜੇ ਸ਼ਬਦ ਨਾਲ ਜੁੜਾਂਗੇ। ਫਿਰ ਅਰਜ਼ ਹੈ ਕਿ ਇੱਕ ਹੁੰਦਾ ਬੋਲਣਾ, ਅਸੀਂ ਬੋਲਿਆ, ਫਿਰ ਉਹਨੂੰ ਸੁਣੀਏ, ਅੰਦਰ ਪਤੀਤ ਜਾਏ। ਜਦੋਂ ਅੰਦਰ ਸਿਮਰਨ ਗੁਰੂ ਸਾਹਿਬ ਬਖਸ਼ਿਸ਼ ਕਰਨ ਚੱਲ ਪਏਗਾ, ਫਿਰ ਤੇਰਾ ਅੰਦਰ ਹੀ ਤੀਰਥ ਬਣ ਜਾਏਗਾ। ਫਿਰ ਭਗਤ ਰਾਮਾਨੰਦ ਕਹਿੰਦਾ, ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲੈ ਮਨ ਪਇਓ ਪੰਗ। ਕਹਿੰਦੇ ਕਿਵੇਂ ਕਰੀਏ, ਮੇਰਾ ਧੁਰ ਅੰਦਰ ਹੀ ਤੀਰਥ ਬਣ ਚੁੱਕਾ। ਗੁਰੂ ਜੀ ਇੱਥੇ ਕਹਿ ਰਹੇ ਨੇ, ਤੂੰ ਰੋਜ਼ ਹੀ ਕੰਮ ਕਰ, ਅੰਤਰ ਆਤਮੇ ਇਸ਼ਨਾਨ ਕਰ ਸ਼ਬਦ ਨਾਲ। ਸ਼ਬਦ ਇਹ ਵੇਖੋ, ਇੱਕ ਧਿਆਨ ਹੁੰਦਾ ਹੈ, ਮੈਨੂੰ ਪਤਾ ਹੈ ਧਿਆਨ 'ਚ ਵੀ ਅੱਜ ਕੱਲ੍ਹ ਚੱਲ ਰਿਹਾ ਹੈ ਵੀ ਤੁਸੀਂ ਆਪਣੇ ਮਨ ਨੂੰ ਦੇਖੋ।
ਮਨ ਦੇਖੋ ਕਿੱਧਰ ਜਾ ਰਿਹਾ, ਉਹ ਥੋੜਾ ਬਹੁਤਾ ਟਿਕਦਾ ਨਿਗਰਾਨੀ ਕੀਤੀ, ਪਰ ਫਿਰ ਵੀ ਬੇਨਤੀ ਹੈ, ਕੇਵਲ ਮੌਨ ਧਾਰਨਾ, ਫੁਰਨੇ ਰਹਿਤ ਹੋਣਾ ਇੱਕ ਸਾਧਨਾ ਹੈ, ਪਰ ਗੁਰੂ ਸਾਹਿਬ ਨੇ ਸਾਨੂੰ ਬੜੀ ਬਖਸ਼ਿਸ਼ ਕੀਤੀ। ਉਹਨਾਂ ਕਿਹਾ ਤੂੰ ਫੁਰਨੇ ਰਹਿਤ ਹੋਵੇਂਗਾ, ਇਹਦੇ ਵਿੱਚ ਵੀ ਖੰਗਤਾ ਨਾ ਕਿਤੇ ਆ ਜਾਏ, ਤੂੰ ਅੰਤਰ ਆਤਮੇ ਸ਼ਬਦ ਚਲਾ, ਸ਼ਬਦ ਤੇਰੇ ਅੰਦਰ ਨੂੰ ਧੋਵੇ। ਗੁਰੂ ਜੀ ਕਹਿ ਰਿਹਾ ਕਿ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਫਿਰ ਬੇਨਤੀ, ਬਾਹਰ ਦੇ ਤੀਰਥ, ਬਾਹਰ ਦੇ ਦਾਨ, ਬਾਹਰ ਦੇ ਤਪ ਤਿਲ ਜਿੰਨੇ ਨੇ, ਅੰਤਰਗਤ ਤੀਰਥ ਮਲ ਨਾਉ। ਅੱਗੇ ਜੀ, ਸਭ ਗੁਣ ਤੇਰੇ ਮੈਂ ਨਾਹੀ ਕੋਏ। ਗੁਣਾਂ ਦੇ ਨਾਮ ਨਹੀਂ ਦੱਸੇ ਇੱਥੇ। ਬੜੇ ਗੁਰਮੁਖ ਜਪਣ ਵਾਲੇ ਤੁਹਾਡੇ 'ਚ ਬੈਠੇ ਆ, ਘਰਾਂ 'ਚ ਸੁਣਦੇ ਆ, ਜਿੱਥੇ ਅਰਥ ਸੋਧਣ ਦੀ ਲੋੜ ਪਏ ਸਮਝਣ ਦੀ ਮੈਨੂੰ ਜ਼ਰੂਰ ਦੱਸਿਓ। ਕੋਈ ਮੈਨੂੰ ਇਹ ਨਹੀਂ ਹੁੰਦਾ ਮੈਨੂੰ ਮੈਂ ਗਿਆਨੀ ਆ, ਮੈਨੂੰ ਕੋਈ ਕਹੇਗਾ ਨਹੀਂ। ਮਹਾਰਾਜ ਕਹਿੰਦੇ ਆ ਸਭ ਗੁਣ ਤੇਰੇ, ਸਾਰੇ ਗੁਣ ਤੇਰੇ ਆ, ਮੈਂ ਨਾਹੀ ਕੋਈ, ਮੇਰਾ ਕੋਈ ਗੁਣ ਨਹੀਂ। ਅੱਗੇ ਬਚਨ, ਵਿਣ ਗੁਣ ਕੀਤੇ ਭਗਤ ਨਾ ਹੋਏ। ਭਗਤ ਦੇ ਤੱਤੇ ਨੂੰ ਸਿਹਾਰੀ ਹੈ ਭਗਤੀ। ਸਾਰੇ ਗੁਣ ਤੇਰੇ ਨੇ, ਸਭ ਗੁਣ ਤੇਰੇ, ਮੈਂ ਨਾਹੀ ਕੋਏ, ਵਿਣ ਗੁਣ ਕੀਤੇ, ਬਿਨਾ ਗੁਣਾ ਕੀਤਿਆਂ ਭਗਤ ਨਾ ਹੋਏ। ਹਾਂ, ਇਹਦੇ ਫਿਰ ਅਰਥ, ਸਭ ਗੁਣ ਤੇਰੇ, ਸਾਰੇ ਗੁਣ ਤੇਰੇ ਨੇ, ਮੈਂ ਨਾਹੀ ਕੋਏ, ਵਿਣ ਗੁਣ ਕੀਤੇ, ਵਿਣ ਗੁਣ ਕੀਤੇ ਤੇਰੇ ਰਾਹੀਂ ਗੁਣਾਂ ਦੀ ਬਖਸ਼ਿਸ਼ ਕੀਤੇ ਜਾਣ ਤੋਂ ਬਿਨਾ। ਇਹਨੂੰ ਆਪਣੇ ਨਾਲ ਨਹੀਂ ਜੋੜਨਾ, ਮੇਰੇ ਗੁਣਾਂ ਤੋਂ ਬਿਨਾ। ਵਿਣ ਗੁਣ ਕੀਤੇ ਭਗਤ ਨਾ ਹੋਏ। ਜੇ ਤੂੰ ਗੁਣਾਂ ਦੀ ਬਖਸ਼ਿਸ਼ ਨਹੀਂ ਕਰੇਗਾ ਤੇ ਭਗਤੀ ਨਹੀਂ ਹੋਣੀ। ਫਿਰ ਬੇਨਤੀ, ਵਿਣ ਗੁਣ ਕੀਤੇ, ਗੁਣਾਂ ਦੇ ਕਰਨ ਤੋਂ ਬਿਨਾ। ਪਰ ਗੁਣ ਕਿਹੜੇ? ਹੁਣ ਜੇ ਕੋਈ ਪੁੱਛੇ ਅਸੀਂ ਆਹ ਕਹਾਂਗੇ ਸਤ, ਸੰਤੋਖ, ਦਇਆ, ਧਰਮ, ਧੀਰਜ ਗੁਣ ਨੇ ਨਾ। ਯਾਦ ਰੱਖੋ ਇਹ ਪਹਿਲੀ ਤੁਕ ਦੇ ਅਰਥ ਜੇ। ਸੁਣਿਆ, ਮੰਨਿਆ, ਮਨ ਕੀਤਾ ਭਾਉ ਆਤਮਿਕ ਗੁਣ ਨੇ। ਇਹਨਾਂ ਗੁਣਾਂ ਤੋਂ ਬਿਨਾ ਭਗਤੀ ਹੋ ਹੀ ਨਹੀਂ ਸਕਦੀ। ਪਰ ਇਹ ਗੁਣ ਤਾਂ ਹੋ ਸਕਦੇ ਆ ਜੇ ਤੇਰੀ ਕਿਰਪਾ ਹੋਵੇ ਤਾਂ। ਫਿਰ ਬੇਨਤੀ, ਇਹ ਗੁਣ ਨੇ ਸਾਰੇ। ਇਹ ਮੈਨੂੰ ਪਤਾ ਹੈ ਟੀਕਾਕਾਰਾਂ ਨੇ, ਗੁਰਮੁਖਾਂ ਨੇ ਕੀਤੇ ਆ, ਬਾਹਰਮੁਖੀ ਗੁਣਾਂ ਦੀ ਗੱਲ ਕਰਦੇ ਆ, ਪਰ ਇੱਥੇ ਮੈਨੂੰ ਇੰਜ ਲੱਗਦਾ ਹੈ ਜਿਹੜੇ ਗੁਣ ਅਸੀਂ ਪੜ੍ਹ ਰਹੇ ਹਾਂ, ਕਿਉਂਕਿ ਸੁਣਿਆ, ਮੰਨਿਆ, ਮਨ ਕੀਤਾ ਭਾਉ, ਤਿੰਨ ਚੀਜ਼ਾਂ ਨੇ ਨਾ। ਫਿਰ ਗੁਰੂ ਜੀ ਕਹਿੰਦੇ ਆ ਤਾਂ ਅੰਤਰਗਤ ਹੈ, ਤਾਂ ਅੰਦਰ ਸਰੀਰ ਇਸ਼ਨਾਨ ਹੈ। ਇਹ ਜਿਹੜੇ ਸੁਣਨ ਦੀ ਕਿਰਪਾ ਗੁਣ ਹੈ, ਇਹ ਵੀ ਤੇਰੀ ਮਿਹਰ ਹੈ। ਜੇ ਮੰਨਣ ਦੀ ਹੈ, ਇਹ ਵੀ ਤੇਰੀ ਮਿਹਰ ਹੈ। ਜੇ ਭਾਵਨਾ ਪ੍ਰੇਮ ਹੈ, ਇਹ ਆਪਣੇ ਆਪ ਨਹੀਂ ਲੱਗਦਾ, ਪ੍ਰੇਮ ਵੀ ਤੇਰੀ ਦਾਤ ਹੈ। ਪਰ ਮੇਰੇ ਵਾਹਿਗੁਰੂ, ਇਹ ਗੁਣ ਵੀ ਉਹਨਾਂ ਨੂੰ ਮਿਲਦੇ ਨੇ ਜਿਨ੍ਹਾਂ ਤੇ ਤੂੰ ਕਿਰਪਾ ਕਰਦਾ ਹੈ। ਫਿਰ ਬੇਨਤੀ ਕਰਾਂ, ਇਹ ਗੁਣ ਨੇ ਸਾਰੇ, ਇਹ ਅਧਿਆਤਮਿਕ ਗੁਣ ਨੇ। ਮਹਾਰਾਜ ਕਹਿੰਦੇ ਨੇ ਕਿ ਸਭ ਗੁਣ ਤੇਰੇ, ਇਹ ਚ ਮੇਰਾ ਤੇ ਕੁਝ ਵੀ ਨਹੀਂ। ਉਂਝ ਵੀ ਜੇ ਬਾਹਰ ਮੁਖੀ ਦੇਖੀਏ, ਗੁਣਵਾਨ ਬੰਦਾ ਕਦੀ ਨਹੀਂ ਕਹਿੰਦਾ ਗੁਣ ਮੇਰੇ ਆ। ਉਹ ਜਦੋਂ ਸੂਚੀ ਤਿਆਰ ਕਰਦਾ, ਔਗਣ ਆਪਣੇ ਲਾਂਦਾ, ਗੁਣ ਗੁਰੂ ਵੱਲ ਦਿੰਦਾ। ਮਹਾਰਾਜ ਦਾ ਇੱਕ ਬਚਨ ਹੈ, ਸਭ ਅਵਗਣ ਮੈਂ ਗੁਣ ਨਹੀਂ ਕੋਈ, ਕਿਉਂ ਕਰ ਕੰਤ ਮਿਲਾਵਾ ਹੋਈ। ਨਾ ਮੈਂ ਰੂਪ ਨਾ ਬੰਕੇ ਨੈਣਾ, ਨਾ ਕੁਲ ਢੰਗ ਨਾ ਮੀਠੇ ਬੈਣਾ। ਇਹ ਵੀ ਕਹੇ, ਉਂਝ ਇੱਕ ਗੁਣ ਹੋਰ ਵੀ ਕਹੇ ਆ। ਜੇ ਇਸ ਦੀ ਵਿਆਖਿਆ ਕਰੋ ਗੁਰਮੁਖੋ, ਗੁਣ ਬਹੁਤ ਕਹੇ ਆ। ਜਿਵੇਂ ਅਸੀਂ ਇੱਕ ਪਾਠ ਕਰਨੇ ਆ, ਨਿਵਣ ਸੋ ਅੱਖਰ ਖਵਣ ਗੁਣ, ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਬਸ ਆਵੀ ਕੰਤ। ਇਹ ਵੀ ਤਾਂ ਗੁਣ ਹੈ ਨਾ। ਗੁਣਾਂ ਦਾ ਬਹੁਤ ਵਿਸਤਾਰ ਹੈ, ਪਰ ਇੱਥੇ ਜਿਹੜਾ ਪ੍ਰਕਰਨ ਚੱਲ ਰਿਹਾ ਹੈ, ਮੈਨੂੰ ਇੰਜ ਪ੍ਰਤੀਤ ਹੋਇਆ ਕਿ ਗੁਰੂ ਸਾਹਿਬ ਇਹ ਉੱਪਰ ਵਾਲੇ ਜਿਹੜੇ ਗੁਣ ਨੇ, ਜਿਨ੍ਹਾਂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ, ਸੁਣ ਮਨ ਤੇ ਭਾਵਨਾ ਤੋਂ ਬਿਨਾਂ, ਮਹਾਰਾਜ ਕਹਿ ਰਿਹਾ ਇਹ ਗੁਣ ਨੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ। ਇਹ ਜਿਹੜੇ ਉੱਪਰ ਵਾਲੇ ਗੁਣ ਨੇ ਮੇਰੇ ਨਹੀਂ, ਸਭ ਗੁਣ ਤੇਰੇ, ਕਿਉਂਕਿ ਪ੍ਰਕਰਨ ਉਹ ਚੱਲ ਰਿਹਾ, ਸਭ ਗੁਣ ਤੇਰੇ ਮੈਂ ਨਾਹੀ ਕੋਏ। ਪਰ ਗੁਰੂ ਜੀ ਕਹਿੰਦੇ ਵਿਣ ਗੁਣ ਕੀਤੇ ਭਗਤ ਨਾ ਹੋਏ। ਹੁਣ ਅਗਲਾ ਬਚਨ, ਸਵਸਤ ਆਥ ਬਾਣੀ ਬਰਮਾਓ। ਸਵਸਤ ਵੈਸੇ ਇਹ ਅਸ਼ੀਰਵਾਦ ਹੁੰਦਾ ਜੀ। ਉਂਝ ਕੁਛ ਵਿਦਵਾਨ ਕਹਿੰਦੇ ਆ ਕਿ ਗੁਰੂ ਸਾਹਿਬ ਜੀ ਨੇ ਇੱਕ ਜਿਵੇਂ ਜਜਮਾਨ ਨੂੰ ਅਸੀਸ ਨਹੀਂ ਦੇਈ ਜਾਂਦੀ, ਇਹ ਵੀ ਅਰਥ ਕੀਤੇ ਵੀ ਸਵਸਤ ਵੀ ਆਪ ਜੀ ਨੂੰ ਅਸ਼ੀਰਵਾਦ ਹੈ, ਜਿਵੇਂ ਸ਼ਾਬਾਸ਼ ਕਹਿੰਦੇ। ਪਰ ਇੱਥੇ ਸਵਸਤ ਦੇ ਅਰਥ ਨੇ ਜੈ ਹੋਵੇ, ਕਲਿਆਣ ਰੂਪ ਵਾਹਿਗੁਰੂ ਤੇਰੀ ਸਦਾ ਜੈ ਜੈਕਾਰ ਹੋਵੇ। ਸਵਸਤ ਇਹ ਇਉਂ ਸ਼ਬਦ ਵਰਤੋ, ਕਲਿਆਣ ਰੂਪ ਪਰਮਾਤਮਾ ਤੇਰੀ ਜੈ ਜੈਕਾਰ। ਅੱਗੇ ਆਥ, ਆਥ ਦਾ ਅਰਥ ਹੈ ਮਾਇਆ। ਫਿਰ ਬੇਨਤੀ ਇੱਕ ਤਾਂ ਹੋਰ ਮਹਾਰਾਜ ਨੇ ਸ਼ਬਦ ਵਰਤੇ, ਆਤ ਸੈਲ ਨੀਚ ਕਰ ਹੋਏ। ਆਥ ਦਾ ਅਰਥ ਮਾਇਆ, ਬਾਣੀ, ਬਾਣੀ ਦਾ ਅਰਥ ਹੈ ਬੋਲ, ਸ਼ਬਦ, ਕਿਉਂਕਿ ਇੱਥੇ ਫਿਰ ਗੁਰਦੇਵ ਜੀ ਸ੍ਰਿਸ਼ਟੀ ਦੀ ਰਚਨਾ ਵੱਲ ਲਿਆ ਰਹੇ ਨੇ ਸਾਨੂੰ। ਸਵਸਤ ਆਥ ਬਾਣੀ ਬਰਮਾਓ, ਬਰਮਾਓ ਦਾ ਅਰਥ ਹੈ ਬ੍ਰਹਮਾ। ਇਹ ਸ਼ਬਦ ਹਿੰਦੁਸਤਾਨ ਦੀ ਫਿਲਾਸਫੀ ਇਹ ਹੈ ਨਾ ਕਿ ਜਿਵੇਂ ਅਸੀਂ ਕੱਲ ਪੜਿਆ, ਕੀਤਾ ਪਸਾਓ ਏਕੋ ਕਵਾਓ, ਏਕੋ ਕਵਾਓ ਬਾਣੀ, ਕੁਨ ਬਕੁਨ ਜਿਹਨੂੰ ਕਿਹਾ ਗਿਆ, ਬ੍ਰਹਮਾ ਰਾਹੀਂ ਕਿਹਾ ਜਾਂਦਾ ਸ੍ਰਿਸ਼ਟੀ ਦੀ ਰਚਨਾ ਹੋਈ। ਤੇ ਆ ਇੱਕ ਸ਼ਬਦ ਕਹੇ ਆਥ, ਆਥ ਦਾ ਅਰਥ ਹੈ ਮਾਇਆ। ਇਹਨੂੰ ਫਿਰ ਸੁਣਿਓ, ਸਵਸਤ ਆਥ ਬਾਣੀ ਬਰਮਾਓ। ਸਵਸਤ ਦਾ ਅਰਥ ਕਲਿਆਣ ਰੂਪ ਪਰਮਾਤਮਾ, ਆਥ ਦਾ ਅਰਥ ਮਾਇਆ। ਇਹ ਵੀ ਇੱਕ ਸਿਧਾਂਤ ਬਾਣੀ ਚ ਆਉਂਦਾ ਹੈ, ਮਾਇਆ ਤੇ ਪਰਮਾਤਮਾ ਦੇ ਮਿਲਾਪ ਨਾਲ ਰਚਨਾ ਹੋਈ। ਪਹਿਲ ਪਿਰ ਜਿਹੜਾ ਪਹਿਲ ਪੁਰੀਏ ਪੁੰਡਰਕ ਵੰਨਾ, ਤਾਂਚੇ ਖੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਨਉ ਹਰ ਹਰ ਨਾਚੰਤੀ ਨਾਚਨਾ, ਪਹਿਲ ਪੁਰਸ਼ਾ ਬਿਰਾ।
ਸਵਸਤ ਕਲਿਆਣ ਰੂਪ ਪਰਮਾਤਮਾ, ਅਥੋਨ ਪੁਰਸਾ ਦਮਰਾ, ਅਥੋਨ ਦੁਬਾਰਾ, ਪੁਰਸਾ ਦਮਰਾ ਦਾ ਅਰਥ ਮਾਇਆ, ਅਸ ਗਾ ਅਸ ਉਸ ਗਾ ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਇਹਨੂੰ ਥੋੜਾ ਜਿਹਾ ਹੋਰ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਮਾਇਆ। ਇੱਥੇ ਗੁਰੂ ਸਾਹਿਬ ਅੱਜ ਹੋਰ ਭੁਲੇਖਾ ਸਾਰਾ ਕੱਢ ਰਿਹਾ ਕਿ ਇਹਨਾਂ ਨੂੰ ਰੱਬ ਤੋਂ ਵੱਖ-ਵੱਖ ਕਰਕੇ ਅਰਥ ਨਾ ਕਰਿਓ। ਜੈ ਕਲਿਆਣ ਹੋਵੇ ਤੇਰੀ ਪਰਮਾਤਮਾ, ਤੂੰ ਤੇਰੀ ਹੀ ਮਾਇਆ ਹੈ, ਤੇਰੇ ਹੀ ਬੋਲ ਨੇ, ਸ਼ਬਦ ਨੇ। ਤੇ ਜਿਹੜੀ ਬ੍ਰਹਮਾ ਦੀ ਗੱਲ ਕਰਦੇ ਆ, ਤੂੰ ਹੀ ਬ੍ਰਹਮਾ ਹੈ। ਸੱਚ ਇਹ ਵੇ ਬਾਣੀ ਰਾਹੀਂ, ਮਾਇਆ ਰਾਹੀਂ, ਬ੍ਰਹਮਾ ਰਾਹੀਂ, ਸ਼ਬਦ ਰਾਹੀਂ ਲੋਕ ਕਹਿੰਦੇ ਨੇ ਸ੍ਰਿਸ਼ਟੀ ਦੀ ਰਚਨਾ। ਮੇਰਾ ਗੁਰੂ ਨਾਨਕ ਸਾਹਿਬ ਕਹਿੰਦਾ ਤੇਰੀ ਜੈ ਜੈਕਾਰ ਹੋਵੇ, ਸਭ ਕੁਝ ਤੂੰ ਆਪ ਹੀ ਹੈ। ਫਿਰ ਬੇਨਤੀ ਸਵਸਤ ਆਤ, ਮੈਂ ਫਿਰ ਗੱਲ ਦੁਹਰਾ ਦੇਣਾ। ਸਵਸਤ ਦਾ ਅਰਥ ਮੈਂ ਬੇਨਤੀ ਕੀਤੀ, ਇੱਕ ਥਾਂ ਆਇਆ ਟੀਕਾਕਾਰ, ਕਿਉਂਕਿ ਇਸ ਸੰਬੰਧੀ ਪੂਰਾ ਜ਼ੋਰ ਲੱਗਾ ਪਿਆ ਅਜੇ ਵੀ, ਵੀ ਹੋਰ ਗਹਿਰਾਈ ਵਿੱਚ ਡੁੱਬਿਆ ਜਾਏ ਵੀ ਇਹਦੇ ਅਰਥ ਕੀ ਨੇ। ਇਹ ਨਹੀਂ ਕਿ ਮੰਨ ਲਓ ਟੀਕਾ ਕਿਸੇ ਕਰਤਾ, ਕਥਾ ਹੋ ਗਈ, ਬਸ ਹੁਣ ਅਰਥ ਵੱਜ ਗਏ, ਨਹੀਂ। ਇੱਥੇ ਫਿਰ ਹੈ ਸਵਸਤ ਤੇਰੀ ਜੈ ਜੈਕਾਰ ਹੋਵੇ। ਮਹਾਰਾਜ ਕਹਿੰਦੇ ਆ ਕਲਿਆਣ ਸਰੂਪ ਵਾਹਿਗੁਰੂ ਤੇਰੀ ਜੈ ਜੈਕਾਰ, ਜੈ ਹੋਵੇ ਤੇਰੀ। ਆਦ ਦਾ ਅਰਥ ਹੈ ਮਾਇਆ, ਬਾਣੀ ਦਾ ਅਰਥ ਹੈ ਬੋਲ ਜਿਹਦੇ ਰਾਹੀਂ ਰਚਨਾ ਹੋਈ, ਬਰਮਾਉ ਦਾ ਅਰਥ ਹੈ ਬ੍ਰਹਮਾ। ਪਰਮਾਤਮਾ ਤੂੰ ਹੀ ਬ੍ਰਹਮਾ, ਤੂੰ ਹੀ ਬਾਣੀ, ਤੂੰ ਹੀ ਮਾਇਆ। ਸੱਚ ਇਹ ਵੇ ਐਵੇਂ ਵੱਖ ਵੱਖ ਕਰਕੇ ਕੀ ਮਰਤ ਕਰਾਂ, ਸਭ ਕੁਝ ਕਰਨ ਵਾਲਾ ਤੂੰ ਹੀ ਹੈ। ਸਵਸਤ ਆਤ ਬਾਣੀ ਬਰਮਾਓ। ਅਗਲਾ ਬਚਨ ਸਤ, ਸਦੀਵ ਰਹਿਣ ਵਾਲਾ। ਅਗਾ ਹੈ ਸੁਹਾਣ, ਸੁਹਾਣ ਨਾਣੇ ਨਾਲ, ਸੁਹਾਣ ਦਰ ਤੇ ਕਿ ਗੁਰੂ ਜੀ ਨੇ ਫਰਮਾਇਆ ਸੋਹਣਾ, ਸੁਭਾਨ ਤੇਰੀ ਕੁਦਰਤ ਨੂੰ, ਸੁਹਾਣ ਦਰ ਤੇ ਸੋਹਣਾ, ਤੇਰੇ ਤੋਂ ਵੱਧ ਸੁੰਦਰਿਆ ਕਿਸੇ ਦਾ ਨਹੀਂ। ਮਹਾਰਾਜ ਕਹਿੰਦੇ ਨੇ ਤੂੰ ਸੱਚ ਹੈ, ਤੂੰ ਬੜਾ ਸੋਹਣਾ ਹੈ। ਉਂਝ ਵੈਸੇ ਗੁਰੂ ਜੀ ਨੇ ਨਾ ਕਿਤੇ ਕਿਤੇ ਸਰਗੁਣ ਝਲਕਾਂ ਵੀ ਦਿੱਤੀਆਂ ਨੇ, ਬੜਾ ਸੋਹਣਾ ਹੈ ਤੂੰ। ਮੈਂ ਉਸ ਦਿਨ ਬੇਨਤੀ ਕੀਤੀ, ਦੇਖੋ ਗੁਰੂ ਜੀ ਦਾ ਇਹ ਬਚਨ, ਤੇਰੇ ਬੰਕੇ ਲੋਇਣ ਦੰਤਰ ਸਾਲਾ, ਸੋਹਣੇ ਨੱਕ ਜਿਨ ਲੰਬੜੇ ਬਾਲਾ। ਬਾਬਾ ਜੀ ਨੇ ਕਿਹਾ ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ, ਕੋਕਿਨ ਕੋਕਲਾ ਤਰਲ ਜਵਾਨੀ। ਸੱਚ ਇਹ ਵੇ ਤੇਰੇ ਤੋਂ ਸੋਹਣਾ ਕੋਈ ਨਹੀਂ, ਤੂੰ ਸਭ ਤੋਂ ਸੋਹਣਾ ਹੈ। ਮਹਾਰਾਜ ਕਹਿੰਦੇ ਆ ਕਿ ਤੂੰ ਸੱਚ ਹੈ ਪਰਮਾਤਮਾ, ਤੂੰ ਅੱਤ ਦਾ ਸੋਹਣਾ ਹੈ, ਬਹੁਤ ਸੋਹਣਾ ਹੈ। ਸਤ ਸੁਹਾਣ ਸਦਾ ਮਨ ਚਾਓ, ਤੇਰੇ ਮਨ 'ਚ ਕਦੀ ਗਮੀ ਝੋਰਾ ਚਿੰਤਾ ਕੁਝ ਨਹੀਂ ਆਇਆ। ਮੇਰੇ ਪਰਮੇਸ਼ਵਰ ਜੀ ਤੂੰ ਸਦਾ ਚਾਅ 'ਚ ਰਹਿਣਾ, ਤੇਰੇ ਘਰ ਵਿੱਚ ਮਾਤਮ ਦੀ ਸਾਫੀ ਕਦੀ ਨਹੀਂ ਵਿਛਦੀ।
ਤੇਰਾ ਘਰ ਆਨੰਦ ਵਧਾਈ ਤੁਧ ਘਰ, ਸਤ ਸੁਹਾਣ ਸਦਾ ਮਨ ਚਾਉ। ਮੈਂ ਫਿਰ ਇਹਦੇ ਅਰਥ ਰਿਪੀਟ ਕਰ ਦੇਣਾ। ਸਵਸਤ ਕਲਿਆਣ ਰੂਪ ਪਰਮਾਤਮਾ ਤੇਰੀ ਜੈ, ਸਦਾ ਜੈ ਹੋਵੇ। ਆਥ ਮਾਇਆ, ਬਾਣੀ ਦਾ ਅਰਥ ਬੋਲ, ਬਰਮਾਓ ਬ੍ਰਹਮਾ, ਪਰਮੇਸ਼ਵਰ ਕਲਿਆਣ ਰੂਪ ਤੇਰੀ ਜੈ ਜੈਕਾਰ ਹੋਵੇ। ਤੇਰੇ ਤੋਂ ਮਾਇਆ, ਤੇਰੇ ਤੋਂ ਬਾਣੀ, ਤੇਰੇ ਤੋਂ ਬ੍ਰਹਮਾ, ਇਹਦਾ ਮਤਲਬ ਸਭ ਕੁਝ ਕਰਤਾ ਹਰਤਾ ਧਰਤਾ ਸਭ ਕੁਝ ਤੂੰ ਹੀ ਹੈ। ਅਗਲਾ ਬਚਨ ਮੈਂ ਆਪ ਨਾਲ ਸਾਂਝਾ ਕੀਤਾ, ਸਤ ਸੁਹਾਣ। ਸਤ ਇੱਥੇ ਥੋੜਾ ਜਿਹਾ ਵਿਸ਼ਰਾਮ ਦਿਆਂਗੇ। ਸੱਚਾ ਹੈ, ਸੁਹਾਣ ਦਾ ਅਰਥ ਤੇ ਸੋਹਣਾ ਹੈ। ਸਦਾ ਮਨ ਚਾਓ, ਤੇਰੇ ਮਨ 'ਚ ਕਦੀ ਗਮੀ ਨਹੀਂ। ਸਦਾ ਸੱਚ ਦਾ ਆਨੰਦ ਜਿਹਨੂੰ ਕਹਿੰਦੇ ਆ। ਮੇਰੀ ਬੇਨਤੀ ਕਰਾਂ, ਇੱਕ ਸ਼ਬਦ ਵਰਤਦੇ ਹੁੰਦੇ ਆ ਸਤ ਚਿਤ ਆਨੰਦ। ਇਹ ਉਹ ਗੁਰੂ ਜੀ ਕਹਿ ਰਹੇ ਆ ਜਿਹੜਾ ਸੱਚ ਹੈ, ਜਿਹਦੇ ਅੰਦਰ ਆਨੰਦ ਹੈ, ਸਦਾ ਸੁਹਾਨ ਸਦਾ ਮਨ ਚਾਓ। ਹੁਣ ਅਗਲੀ ਗੱਲ ਫਿਰ, ਹੁਣ ਸਤਿਗੁਰੂ ਸਾਨੂੰ ਇਹ ਲੋਕਾਂ ਦੀ ਗਿਣਤੀਆਂ ਮਿੰਤੀਆਂ ਲਿਆਉਣ ਲੱਗੇ ਆ। ਪਹਿਲਾਂ ਉਡਾਰੀ ਮਾਰੀ, ਉੱਥੇ ਲੈ ਗਏ ਵੀ ਆਹ ਕਰਿਓ, ਆਹ ਮੈਲ ਜਾਏਗੀ। ਹੁਣ ਗੁਰੂ ਜੀ ਕਹਿੰਦੇ ਆ ਕਿ ਬੰਦਾ ਇਹ ਜ਼ੋਰ ਲਾਉਂਦਾ ਪਿਆ ਵੀ ਸ੍ਰਿਸ਼ਟੀ ਦੀ ਰਚਨਾ ਕਦੋਂ ਹੋਈ, ਗਿਣਤੀਆਂ ਮਿੰਤੀਆਂ ਕਰ ਰਹੇ, ਕਿਵੇਂ ਹੋਈ, ਸੱਚ ਹੈ। ਹੁਣ ਸਤਿਗੁਰੂ ਜੀ ਅਰਥ ਬੜੇ ਸੌਖੇ ਜਿਹੇ ਕਹਿੰਦੇ, ਕਵਣ ਸੋ ਵੇਲਾ। ਕਵਣ, ਮੈਂ ਬੇਨਤੀ ਕਰਾਂਗਾ ਜਿੰਨੀ ਕੁ ਸਮਝ ਮੈਨੂੰ ਪੈ ਰਹੀ ਹੈ ਉਚਾਰਨ ਦੀ, ਮੈਂ ਉਨੀ ਕੁ ਅਰਜ਼ ਕਰ ਰਿਹਾ। ਇਹਨੂੰ ਕਵਨ ਨਹੀਂ ਬੋਲਣਾ, ਨੰਨੇ ਨਾਲ ਨਹੀਂ ਕਦੀ ਬੋਲਣਾ, ਇਹ ਨਾਣੇ ਨਾਲ ਹੈ। ਕਵਣ, ਸੱਸੇ ਨੂੰ ਔਂਕੜ ਬੋਲਣੀ, ਹੋੜਾ ਨਹੀਂ ਬੰਨ ਦੇਣਾ, ਸੋ ਨਹੀਂ ਬੋਲਣਾ। ਸੋ ਆ ਕਈ ਵਾਰੀ ਜਦੋਂ ਪਾਠ ਕਰਦੇ ਨਾ, ਸੋ ਕਹੋ ਟਲ ਗੁਰ ਸੇਵੀ, ਉੱਥੇ ਸੋ ਹੈ ਹੀ ਨਹੀਂ, ਉੱਥੇ ਸੱਸੇ ਨੂੰ ਔਂਕੜ ਲੱਗੀ, ਸੋ ਕਹੋ ਟਲ ਗੁਰ ਸੇਵੀਐ ਹੈ। ਹੁਣ ਇਹਨੂੰ ਮਹਾਰਾਜ ਕਹਿੰਦੇ ਕਵਣ ਸੋ ਵੇਲਾ, ਇਹ ਦੋਨੋਂ ਸ਼ਬਦ ਵਰਤੇ। ਪੂਰਬ ਤੇ ਪੱਛਮ ਦੇ ਸ਼ਬਦਾਂ ਦਾ ਮੇਲ ਹੈ ਇੱਥੇ। ਵੇਲਾ ਬੋਲਦੇ ਸਨ ਭਾਰਤ ਵਿੱਚ, ਤੇ ਵਕਤ ਸ਼ਬਦ ਜਿਹੜਾ ਫਾਰਸੀ ਚੋਂ ਅਸੀਂ ਦੇਖਨੇ ਆ ਕਿ ਇਹ ਬੋਲਿਆ ਜਾਂਦਾ ਸੀ ਅਰਬ ਵਿੱਚ। ਕਵਣ ਸੋ ਵੇਲਾ, ਉਹ ਕਿਹੜਾ ਵੇਲਾ ਸੀ? ਇਹ ਸੁਬਹ ਵੇਲਾ ਸੀ, ਸ਼ਾਹ ਵੇਲਾ ਸੀ, ਦੁਪਹਿਰ ਵੇਲਾ ਸੀ, ਲੌਢਾ ਵੇਲਾ ਸੀ ਕਿ ਆਥਣ ਵੇਲਾ ਸੀ? ਅਸੀਂ ਪੁਰਾਣੇ ਸ਼ਬਦ ਵਰਤਦੇ, ਲੌਢਾ ਵੇਲਾ ਹੁੰਦਾ ਸੀ, ਸ਼ਾਹ ਵੇਲਾ ਹੁੰਦਾ ਸੀ, ਦੁਪਹਿਰ ਵੇਲਾ ਹੁੰਦਾ ਸੀ, ਆਥਣ ਵੇਲਾ ਸੀ। ਕਵਣ ਸੋ ਵੇਲਾ, ਸਵੇਰੇ ਸੁਬਹ ਸ਼ਾਮ ਕਿਹੜਾ ਵਕਤ ਸੀ? ਜਾਂ ਵਕਤ ਕਵਣ, ਮੇਰੀ ਬੇਨਤੀ ਤੇ ਖੱਖੇ ਨਾਲ ਆਇਆ, ਅਸੀਂ ਉਹ ਹੀ ਪੜ੍ਹਨਾ ਜੋ ਗੁਰੂ ਜੀ ਨੇ ਲਿਖਿਆ। ਸ਼ਬਦ ਭਾਵੇਂ ਵਕਤ ਹੈ, ਪਰ ਇੱਥੇ ਖੱਖੇ ਨਾਲ ਅਰਥ ਇਹਦੇ ਵਕਤ ਹੀ ਨੇ, ਟਾਈਮ, ਸਮਾਂ। ਉਹ ਕਿਹੜਾ ਵੇਲਾ ਸੀ?
ਵਖਤ ਕਵਣ, ਉਹ ਕਿਹੜਾ ਵਕਤ ਸੀ? ਤੇ ਮਹਾਰਾਜ ਕਹਿੰਦੇ ਨੇ ਕਵਣ ਥਿਤ, ਥਿਤ ਦਾ ਸੰਬੰਧ ਚੰਦਰਮਾ ਨਾਲ ਹੈ। ਕਵਣ ਥਿਤ, ਏਕਮ ਸੀ, ਦੂਈ ਸੀ, ਤੀਜ ਸੀ, ਚੌਥੀ ਚੌਥ ਸੀ, ਪੰਚਮੀ ਸੀ, ਇਹ ਕਿਹੜੀ ਸੀ ਥਿਤ ਜਿਹੜੀ ਚੰਦਰਮਾ ਨਾਲ ਸੰਬੰਧਿਤ ਹੈ? ਕਵਣ ਸੁਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਵਾਰ ਦਾ ਅਰਥ ਹੈ ਕਿਹੜਾ ਵਾਰ ਸੀ ਜਿਹੜਾ ਸੂਰਜ ਨਾਲ ਸੰਬੰਧਿਤ ਹੈ? ਫਿਰ ਬੇਨਤੀ ਸੁਣੋ, ਥਿਤ ਚੰਦਰਮਾ ਨਾਲ, ਵਾਰ ਸੋਮਵਾਰ ਸੀ, ਮੰਗਲਵਾਰ, ਬੁੱਧਵਾਰ, ਕਿਹੜਾ ਵਾਰ ਸੀ? ਅਜੇ ਗੁਰੂ ਸਾਹਿਬ ਸਵਾਲ ਕਰ ਰਿਹਾ, ਕਵਣ ਸੁਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੇ, ਸੇ ਸੱਸੇ ਨੂੰ ਸਿਹਾਰੀ ਹੈ, ਲਾਂ ਨਹੀਂ, ਸੇ ਨਹੀਂ। ਕਵਣ ਸੇ ਰੁੱਤੀ, ਕਿਹੜੀ ਰੁੱਤ ਸੀ ਉਦੋਂ? ਖੱਟ ਰੁੱਤਾਂ ਨੇ ਨਾ ਉੱਥੇ ਮੰਨੀਆਂ। ਕਿਹੜੀ ਰੁੱਤ ਸੀ? ਗ੍ਰੀਸ਼ਮ ਸੀ, ਕਿਹੜੀ ਰੁੱਤ ਸੀ? ਬਸੰਤ ਸੀ। ਮਹਾਰਾਜ ਕਹਿੰਦੇ ਮੈਨੂੰ ਦੱਸੋ 6 ਰੁੱਤਾਂ ਚੋਂ ਕਿਹੜੀ ਰੁੱਤ ਸੀ? ਕਵਣ ਸੇ ਰੁੱਤੀ ਮਾਹੋ ਕਵਣ ਮਾਹ, ਕਿਹੜਾ ਮਹੀਨਾ ਸੀ 12 ਮਹੀਨਿਆਂ ਚੋਂ? ਮਹਾਰਾਜ ਕੀ ਪੁੱਛ ਰਹੇ ਹੋ ਤੁਸੀਂ ਵੇਲਾ ਵਕਤ? ਕਹਿੰਦੇ ਨੇ ਇਹ ਪੁੱਛਣਾ ਚਾਹੁੰਦਾ ਲੋਕੋ, ਤੁਸੀਂ ਦਿਨ ਰਾਤ ਇੱਕੋ ਹੀ ਕੰਮ ਕਰੀ ਜਾਂਦੇ ਹੋ, ਕਦੋਂ ਰਚਿਆ ਕਦੋਂ ਰਚਿਆ। ਜਿਤ ਹੋਵਾ ਆਕਾਰ, ਇਹ ਵੀ ਐੜੇ ਨੂੰ ਕੰਨਾ ਲੱਗਾ, ਆਕਾਰ ਨਹੀਂ ਪੜਨਾ। ਜਿਤ ਹੋਵਾ ਆਕਾਰ, ਜਿੱਦਣ ਸਭ ਕੁਝ ਸਿਰਜਿਆ ਗਿਆ ਉਦਣ ਕਿਹੜਾ ਦਿਨ ਦਾ ਵੇਲਾ ਸੀ, ਕਿਹੜਾ ਦਿਨ ਸੀ, ਕਿਹੜੀ ਥਿੱਤ ਸੀ, ਕਿਹੜਾ ਵਕਤ ਸੀ, ਕਿਹੜਾ ਮਹੀਨਾ ਸੀ? ਤੇ ਦੱਸੋ ਭਲੇ ਪੁਰਖੋ ਧਰਮਾਂ ਵਾਲਿਓ, ਉਦੋਂ ਰੁੱਤ ਕਿਹੜੀ ਚੱਲਦੀ ਪਈ ਸੀ?